ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਮੇਰੇ ਨਾਲ ਅਖੀਰ ਤੱਕ ਜੁੜੇ ਰਹੋ। ਅੱਜ ਤੁਹਾਨੂੰ ਮੈਂ ਅੱਜ ਲੈ ਕੇ ਚੱਲਿਆ ਤੁਹਾਨੂੰ ਮੈਲਬਰਨ ਏਅਰਪੋਰਟ ਦੇ ਕੋਲੇ। ਉੱਥੇ ਜਹਾਜ਼ ਉਤਰਦੇ ਨੇ, ਚੜ੍ਹਦੇ, ਤੁਹਾਨੂੰ ਦਿਖਾਉਂਦੇ ਆ। ਤੇ ਮੈਂ ਉਮੀਦ ਕਰਦਾ ਤੁਹਾਨੂੰ ਸਾਡਾ ਅੱਜ ਦਾ ਬਲੌਗ ਪਸੰਦ ਆਊਗਾ। ਆਜੋ ਲੈ ਚੱਲੇ ਤੁਹਾਨੂੰ ਦਿਖਾਈਏ ਜਹਾਜ਼ ਚੜ੍ਹਦੇ। ਸਤਿ ਸ੍ਰੀ ਅਕਾਲ। ਬਸ ਆਪਾਂ ਜੀ ਜਾ ਰਹੇ ਮੈਲਬਰਨ ਏਅਰਪੋਰਟ ਤੇ। ਇੱਥੋਂ ਅੱਧੇ ਕੁ ਘੰਟੇ ਦਾ ਰਸਤਾ ਹੈ ਮੈਲਬਰਨ ਏਅਰਪੋਰਟ ਦਾ। ਤੇ ਤੁਹਾਨੂੰ ਦਿਖਾਵਾਂਗੇ ਜਹਾਜ਼ ਚੜ੍ਹਦੇ ਉਤਰਦੇ। ਉਮੀਦ ਅੱਜ ਦਿਨ ਵਧੀਆ ਆ, ਧੁੱਪ ਨਿਕਲੀ ਹੋਈ ਆ। ਚਲੋ ਮੈਂ ਕਿਹਾ ਜਾਈਏ, ਥੋੜ੍ਹਾ ਜਿਹਾ ਇੰਜੋਏ ਕਰ ਲਈਏ ਅੱਜ। 15 ਕੁ ਮਿੰਟ ਦਾ ਰਸਤਾ ਹੈ ਬਸ ਇੱਥੋਂ ਮੈਲਬਰਨ ਏਅਰਪੋਰਟ ਦਾ ਜੀ। ਤੇ ਤੁਹਾਨੂੰ ਦਿਖਾਵਾਂਗੇ ਜਹਾਜ਼ ਉਤਰਦੇ ਤੇ ਚੜ੍ਹਦੇ। ਆਹ ਫਰੀਵੇ ਹੈ ਜੀ, ਦੇਖੋ ਕਿੰਨਾ ਸਾਫ਼ ਸੁਥਰਾ ਪਿਆ ਆ। ਪਰ ਇੱਥੋਂ 10 ਕੁ ਮਿੰਟ ਦਾ ਰਸਤਾ ਹੈ ਜੀ, 10 ਮਿੰਟ ਤੱਕ ਪਹੁੰਚਾਂਗੇ। ਦੇਖਦੇ ਹਾਂ ਸਾਨੂੰ ਕਿਹੜੇ ਕਿਹੜੇ ਜਹਾਜ਼ ਦੇਖਣ ਨੂੰ ਮਿਲਦੇ ਆ, ਫਿਰ ਤੁਹਾਨੂੰ ਵੀ ਦਿਖਾਉਂਦੇ। ਸਾਡੇ ਨਾਲ ਐਂਡ ਤੱਕ ਜੁੜੇ ਰਹੋ ਬਸ ਜੀ। ਉਮੀਦ ਕਰਦੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਪਸੰਦ ਆਊਗਾ ਜੀ। ਪਲੇਨ ਆ ਚੱਲਿਆ ਆ ਜੀ, ਇਹ ਹੈਗਾ ਮਲੇਸ਼ੀਆ ਦਾ, Malaysia airline, Malaysia airline ਆ ਇਹ ਜੀ, ਇਹ ਚੱਲੀ ਆ। ਉਹ ਦੇਖੋ। ਉਹ ਚੜ੍ਹ ਗਿਆ ਜੀ।
Bro, when is it flying?
ਉਹ ਦੇਖੋ। ਉਹ ਚੜ੍ਹ ਗਿਆ।
Oh, it's going now.
ਉਹ ਦੇਖੋ। ਜਹਾਜ਼ ਉੱਡਣ ਲੱਗਿਆ ਜੀ। ਆਹ ਦੇਖ ਲਓ, ਥਾਈ ਏਅਰਲਾਈਨ ਆ ਚੱਲੀ ਆ ਜੀ।
ਆ ਚੱਲਿਆ ਜੀ ਜਵਾਨ।
ਹਾਂਜੀ।
ਆਕਾਸ਼ ਮਾਰੂਗਾ ਹੁਣ ਉਡਾਰੀਆਂ।
ਚੱਲਿਆ ਜੀ ਥਾਈਲੈਂਡ ਨੂੰ। ਉਹ ਚੱਲ ਗਿਆ। ਆਹ ਸਾਰੀ ਏਅਰਪੋਰਟ ਦੀ ਜਗ੍ਹਾ ਆ। ਇੱਕ ਜਹਾਜ਼ ਹੋਰ ਚੱਲਿਆ, ਇਹ ਹੈਗਾ jet airline, jet star ਆ ਜੀ। ਆਹ ਦੇਖੋ, ਆਹ ਸਾਰੇ ਲੋਕੀ ਖੜ੍ਹੇ ਨੇ ਇੱਥੇ, ਇਹ ਸਾਰੇ ਜਹਾਜ਼ ਦਾ ਵਿਊ ਦੇਖਣ ਆਏ ਨੇ ਜੀ। ਆਹ ਦੇਖ ਲਓ, ਇਹ ਜਗ੍ਹਾ ਬਣਾਈ ਹੋਈ ਹੈ ਇੱਥੇ ਜੀ ਗੌਰਮੈਂਟ ਨੇ ਵੀ ਤੁਸੀਂ ਇੱਥੇ ਖੜ੍ਹ ਕੇ ਜਹਾਜ਼ ਦਾ ਵਿਊ ਦੇਖੋ ਜੀ। ਇੱਥੇ ਕਾਨੂੰਨ ਸਖਤ ਨੇ, ਕੋਈ ਉੰਨੀ ਇੱਕੀ ਨਹੀਂ ਹੋ ਸਕਦੀ ਜੀ। ਪਰਲੇ ਪਾਸੇ ਆ ਤੁਸੀਂ ਫੈਂਸ ਦੇਖਦੇ ਹੋ, ਆਹ ਫੈਂਸ ਲੱਗੀ ਹੋਈ, ਫੈਂਸ ਦੇ ਪਰਲੇ ਪਾਸੇ ਜਹਾਜ਼ ਨੇ ਜੀ ਖੜ੍ਹੇ। ਉਹ ਪਰਾਂ ਦੂਰ ਦੇਖਦੇ ਕਿੰਨੇ ਜਹਾਜ਼ ਖੜ੍ਹੇ ਨੇ ਜੀ। ਹਾਂਜੀ, ਦੇਖ ਲਓ ਜੀ, ਆਹ ਦੇਖ ਲਓ। ਆਹ ਜਹਾਜ਼ ਹੋਰ ਉਤਰਿਆ ਆ ਜੀ। ਇਹ ਦੇਖਦੇ ਆ ਵੀ ਕਿਹੜਾ ਜਹਾਜ਼ ਉਤਰਿਆ, ਬਸ ਲੈਂਡ ਹੋ ਰਿਹਾ ਇਹ ਜੀ। ਨੇੜੇ ਆ ਕੇ ਐਂ ਲੱਗਦਾ ਜਿਵੇਂ ਨੇ ਰੋਡ ਤੇ ਉਤਰ ਜਾਣਾ ਆ। ਇਹ ਹੈਗਾ ਜਹਾਜ਼, ਇਸ ਨੇੜੇ ਆ ਕੇ ਪਤਾ ਲੱਗੂਗਾ ਜੀ ਕਿਹੜੇ ਜਹਾਜ਼। ਇਹ ਹੈਗਾ ਸ਼੍ਰੀਲੰਕਨ ਏਅਰਲਾਈਨ, ਸ਼੍ਰੀਲੰਕਨ ਏਅਰਲਾਈਨ ਉਤਰਦਾ, ਲੈਂਡਿੰਗ ਹੋ ਰਹੀ ਹੈ ਜੀ। ਹਾਂ, ਸ਼੍ਰੀਲੰਕਨ ਏਅਰਲਾਈਨ, ਯੈਸ, ਆਹ ਸ਼੍ਰੀਲੰਕਨ ਏਅਰਲਾਈਨ ਆ ਜੀ। ਆਹ ਦੇਖੋ, ਸ਼੍ਰੀਲੰਕਨ ਏਅਰਲਾਈਨ ਲੈਂਡ ਹੋ ਗਿਆ ਜੀ। ਉਹ ਦੇਖੋ।
ਇੱਕ ਹੋਰ ਜਹਾਜ਼ ਆ ਰਿਹਾ, ਲੈਂਡਿੰਗ ਹੋ ਰਹੀ ਹੈ ਜੀ। ਇਹ ਦੇਖੋ ਜੀ, ਮੈਂ ਤੁਹਾਨੂੰ ਦਿਖਾ ਰਿਹਾ, ਆਹ ਲੈਂਡ ਹੋ ਰਿਹਾ ਜਹਾਜ਼। ਇਹ ਹੈਗਾ, ਇਹ ਚਾਈਨਾ ਏਅਰਲਾਈਨ, ਚਾਈਨਾ ਏਅਰਲਾਈਨ ਹੈ ਜੀ। ਇਹ ਲੈਂਡ ਹੋ ਰਿਹਾ ਚਾਈਨਾ।
Ready?
ਉਤਰ ਗਿਆ, ਲੈਂਡ ਹੋ ਗਿਆ।
Was this China Airlines?
China Airline.
China?
Yeah, Air China.
Air China.
Air China.
Air China.
Air China. Air China. Air China. ਇੱਕ ਹੋਰ ਜਹਾਜ਼ ਲੈਂਡ ਹੋ ਰਿਹਾ, ਪਤਾ ਨਹੀਂ ਕਿਹੜਾ ਲੈਂਡ ਹੋ ਰਿਹਾ, ਤੁਹਾਨੂੰ ਦਿਖਾ ਰਹੇ ਹਾਂ ਜੀ। ਬਸ ਨੇੜੇ ਹੀ ਆ ਰਿਹਾ, ਦੇਖੋ, ਬਸ ਥੋੜ੍ਹੀ ਦੂਰੀ ਤੇ ਰਹਿ ਗਿਆ, ਹੋਰ 5 ਕੁ ਸਕਿੰਟ ਦੇ ਵਿੱਚ ਲੈਂਡ ਹੋ ਜਾਣਾ ਜੀ। ਇੱਥੇ ਨੇੜੇ ਆ ਕੇ ਪਤਾ ਲੱਗੂਗਾ। ਇਹ ਵੀ ਇੰਟਰਨੈਸ਼ਨਲ ਜਹਾਜ਼ ਲੱਗ ਰਿਹਾ, ਇੰਟਰਨੈਸ਼ਨਲ ਹੀ ਆ ਇਹ। ਇਹ ਲੱਗਦਾ ਕੁਆਂਟਸ ਆ ਸ਼ਾਇਦ।
Qantas?
ਨਹੀਂ, ਕੁਆਂਟਸ ਨਹੀਂ ਹੈਗਾ ਇਹ। ਇਹ ਨੇੜੇ ਆ ਕੇ ਪਤਾ ਲੱਗੂਗਾ ਇਹ ਕਿਹੜਾ ਹੈ। ਇਹ ਕਿਹੜੀ ਏਅਰਲਾਈਨ ਹੋ ਗਈ? ਸਿਚੁਆਨ ਏਅਰਲਾਈਨ, ਇਹ ਕੋਈ ਚਾਈਨੀਜ਼ ਏਅਰਲਾਈਨ ਹੈ। ਆਹ ਸਾਰਾ ਮੈਲਬਰਨ ਏਅਰਪੋਰਟ ਏਰੀਆ ਆ, ਇਹ ਸਾਰਾ ਬਾਹਰ ਬਾਹਰ ਦਾ ਏਰੀਆ ਹੈ ਜੀ। ਆਹ ਰੋਡ ਜਾਂਦੀ ਆ ਤੇ ਇੱਥੇ ਬਸ ਵਿਊ ਬਣਾਇਆ ਹੋਇਆ। ਆਹ ਵਿਊ ਆ, ਇੱਥੋਂ ਖੜ੍ਹ ਕੇ ਦੇਖ ਲਈਦਾ ਜਹਾਜ਼ ਹੀ।
Can we go now?
ਤੇ ਆਹ ਸਾਰਾ, ਉਹ ਦੇਖੋ ਇੱਕ ਜਹਾਜ਼ ਹੋਰ ਆ ਰਿਹਾ ਆ। ਇਹ ਮੈਲਬਰਨ ਏਅਰਪੋਰਟ ਆ ਜੀ। ਇਹ ਕੈਥੇ ਪੈਸੀਫਿਕ ਆ ਏਅਰਲਾਈਨ ਜੀ। ਇਹ ਟੇਕ ਆਫ ਹੋਣ ਲੱਗਿਆ ਜੀ।
ਇਹ ਬੜਾ ਵੱਡਾ ਜਹਾਜ਼ ਹੈ।
ਇਹ ਵੱਡਾ ਜਹਾਜ਼ ਆ ਜੀ, ਕੈਥੇ ਪੈਸੀਫਿਕ। ਇਹ ਟੇਕ ਆਫ ਹੋਣ ਲੱਗਿਆ। ਇਹ ਹਾਂਗਕਾਂਗ ਦੀ ਏਅਰਲਾਈਨ ਹੈ ਜੀ। ਮੈਂ ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦਾ ਵਲੌਗ ਸਾਡਾ ਫੇਰ ਪਸੰਦ ਆਊਗਾ। ਪਲੀਜ਼ ਵੱਧ ਤੋਂ ਵੱਧ ਸ਼ੇਅਰ ਤੇ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।